ਹਾਂਜੀ, Rupinder Kaur ਮਾਮਲੇ 'ਚ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ। ਨਵੀਂ ਵੀਡੀਓ ਦੇ ਨਾਲ ਤੁਹਾਡੇ ਨਾਲ ਖੁਲਾਸੇ ਹੋਣ ਜਾ ਰਹੇ ਆ, ਜਿਹੜੀ ਕਿ Rupinder Kaur ਫਰੀਦਕੋਟ ਦੇ ਰਹਿਣ ਵਾਲੀ ਸੀ ਤੇ ਜਿਹੜਾ gurwindersingh ਦਾ ਬਾਈ ਇੱਕ ਕਤਲ ਹੋ ਜਾਂਦਾ, ਆਪਣੇ ਪ੍ਰੇਮੀ ਨਾਲ ਮਿਲ ਕੇ ਕਰ ਦਿੱਤਾ ਜਾਂਦਾ, ਤੇ ਹੁਣ ਜਿਹੜੀ ਇਹਦੇ ਨਾਲ ਇੱਕ ਇਹਦੀ ਸਹੇਲੀ ਸੀ ਤਾਂ ਉਹ ਵੀ ਗ੍ਰਿਫਤਾਰ ਹੋ ਜਾਂਦੀ ਆ ਪੰਜਾਬ ਪੁਲਿਸ ਵੱਲੋਂ। ਇਹਦੇ ਵੀ ਬਹੁਤ ਵੱਡੇ ਖੁਲਾਸੇ ਹੋ ਜਾਂਦੇ। ਤੇ ਜਿਹੜੀ ਇੱਕ ਨਵੀਂ ਵੀਡੀਓ ਆ ਗਈ ਹੈ ਸਾਹਮਣੇ, ਇਹਦੇ ਵਿੱਚ ਕੀ ਖੁਲਾਸੇ ਹੋਏ? ਇੱਕ ਹੋਰ ਵੱਡੀ ਸਾਜ਼ਿਸ਼ ਰਚੀ ਹੋਈ ਸੀ, ਤਾਂ ਇਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਖਬਰ। ਚੈਨਲ ਤੇ ਬਣੇ ਰਹੋ, ਜਿਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ।
ਘਰ ਦਾ ਇੱਕ ਪੁੱਤ ਚਲਾ ਗਿਆ, ਚਿਰਾਗ ਬੁੱਝ ਗਿਆ, ਉਹਨਾਂ ਦਾ ਵਾਰਸ ਸੀਗਾ। ਦੂਸਰੇ ਪਾਸੇ ਉਹਨਾਂ ਨੂੰ ਵੀਆਈਪੀ ਸਹੂਲਤਾਂ ਜਾਂ ਇੱਕ ਤੋਂ ਵੱਧ ਬੰਦਿਆਂ ਦੀ ਇਨਵੋਲਵਮੈਂਟ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਭੈਣ ਰਮਨਦੀਪ ਕੌਰ ਮਰਖਾਈ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ, ਕੀ ਲੱਗਦਾ ਤੁਹਾਨੂੰ ਜਿਹੜੇ ਮਾਮਲੇ ਇਦਾਂ ਦੇ ਆ ਰਹੇ ਨੇ, ਜਿਵੇਂ ਉਹਦੇ ਵਿੱਚ ਇੱਕ ਕੁੜੀ ਹੋਰ ਪਾਈ ਗਈ ਆ, ਉਹ ਕੁੜੀ ਕਹਿੰਦੇ ਆ ਕਿ ਉਹਦੀ ਵੀ ਇਨਵੋਲਵਮੈਂਟ 26 27 ਸਾਲ ਦੀ ਸਾਰੀ ਹੈਗੀ ਆ?
ਬਿਲਕੁਲ, ਕੱਲ ਦੀ ਜਿਹੜੀ ਮੀਡੀਆ ਦੇ ਵਿੱਚ ਨਿਊਜ਼ ਚੱਲ ਰਹੀ ਆ, ਉਹਦੇ ਵਿੱਚ ਵਾਕਿਆ ਹੀ ਉਹਨਾਂ ਨੇ ਇਹ ਚੀਜ਼ ਨੂੰ ਬੜਾ ਕਲੋਜ਼ਲੀ ਲਿਆ ਕਿ ਜਿਹੜੀ ਉਹਨਾਂ ਦੀ ਫਰੈਂਡ ਆ ਵੀ ਉਹਦਾ ਵਿੱਚ ਪੂਰੀ ਹਿੱਸੇਦਾਰ ਆ, ਜੇਕਰ ਉਹ ਦੱਸ ਦਿੰਦੀ ਤਾਂ ਸ਼ਾਇਦ ਉਹ ਨੌਜਵਾਨ ਆ ਜਿਹੜਾ ਉਹ ਬਚ ਜਾਂਦਾ। ਗੱਲ ਇੱਥੇ ਹੁਣ ਆ ਜਾਂਦੀ ਹੈ ਕਿ ਅਸੀਂ ਜਿਹੜਾ ਸਾਡਾ ਇੱਕ ਫਰੈਂਡ ਸਰਕਲ ਹੁੰਦਾ, ਕਾਫੀ ਲੋਕ ਸਾਡੇ ਕਲੋਜ਼ ਵੀ ਹੁੰਦੇ ਆ, ਕਾਫੀ ਮਤਲਬ ਕਿ ਜੇ ਸਾਡਾ 10-12 ਜਾਣਿਆਂ ਦਾ ਸਰਕਲ ਆ ਤੇ 10-12 ਜਾਣਿਆਂ ਚੋਂ ਨੈਚੁਰਲੀ 2-4 ਜਾਣੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਸਾਡੇ ਬਹੁਤ ਜ਼ਿਆਦਾ ਕਲੋਜ਼ ਹੁੰਦੇ ਆ। ਜਿਵੇਂ ਕਿ ਇਸ ਕੇਸ ਦੇ ਵਿੱਚ ਵੀ ਉਹ ਕੁੜੀ ਕਾਫੀ ਜ਼ਿਆਦਾ ਉਹਨਾਂ ਦੇ ਕਲੋਜ਼ ਸੀ। ਹੁਣ ਗੱਲ ਇੱਥੇ ਇਹ ਹੁੰਦੀ ਹੈ ਵੀ ਜਾਂ ਤਾਂ ਉਸ ਕੁੜੀ ਨੂੰ ਲਾਲਚ ਹੀ ਬਹੁਤ ਭਾਰੀ ਦਿੱਤਾ ਜਾ ਸਕਦਾ ਤੇ ਜਾਂ ਦੋਨਾਂ ਦੇ ਵੀਕ ਪੁਆਇੰਟ ਇੱਕ ਦੂਸਰੇ ਦੇ ਕੋਲ ਸੀ। ਇੱਕ ਚੀਜ਼ ਹੁੰਦੀ ਹੈ ਨਾ ਵੀ ਕੋਈ ਇਨਸਾਨ ਆ, ਜਿਵੇਂ ਮੰਨ ਲਓ ਇੱਕ ਦੀ ਫਰੈਂਡਸ਼ਿਪ ਆ, ਦੂਜੇ ਦੀ ਦੂਜੇ ਦੇ ਨਾਲ ਆ, ਤੇ ਉਹ ਗੱਲਾਂ ਆਪਸ ਵਿੱਚ ਸ਼ੇਅਰ ਹੋ ਜਾਂਦੀਆਂ। ਜਿਵੇਂ ਕਿ ਆਪਾਂ ਅੱਜ ਇੰਸਟਾਗ੍ਰਾਮ ਦੀਆਂ ਕੁੜੀਆਂ ਨੂੰ ਲੈ ਲਈਏ, ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਇੰਸਟਾਗ੍ਰਾਮ ਦੀਆਂ ਕੁੜੀਆਂ ਦੀਆਂ ਵੀ ਇੱਦਾਂ ਦੀਆਂ ਜਿਹੜੀਆਂ ਪਰਸਨਲ ਲਾਈਫ ਦੀਆਂ ਜਿਹੜੀਆਂ ਵੀਡੀਓਜ਼ ਆ ਉਹ ਸਾਹਮਣੇ ਆਈਆਂ, ਬੜਾ ਕੁਛ ਹੋਇਆ, ਇੱਕ ਦੂਜੀ ਨੂੰ ਮਾਰਨ ਮਰਾਉਣ ਤੱਕ ਵੀ ਗਈਆਂ। ਸੋ ਕਹਿਣ ਦਾ ਭਾਵ ਇਹ ਆ ਕਿ ਅੱਜ ਸਮਾਜ ਸਾਡਾ ਕਿੱਧਰ ਨੂੰ ਤੁਰ ਪਿਆ, ਕਿਹੜੀ ਰਾਹ ਵੱਲ ਨੂੰ ਸਾਡਾ ਸਮਾਜ ਚੱਲ ਪਿਆ। ਇੱਕ ਟਾਈਮ ਉਹ ਵੀ ਹੁੰਦਾ ਸੀ ਜਦੋਂ ਅਸੀਂ ਕਹਿੰਦੇ ਸੀ ਕਿ ਇੱਕ ਪਤੀ ਵਰਤਾ ਨਾਰੀ ਆ ਜਿਹੜੀ ਉਹ ਪਤੀ ਨੂੰ ਪਰਮੇਸ਼ਰ ਮੰਨਦੀ ਆ ਆਪਦਾ। ਇੱਕ ਧੀ ਆ ਜਿਹੜੀ ਜਦੋਂ ਮਾਪਿਆਂ ਦੇ ਘਰੋਂ ਉਹਦੀ ਡੋਲੀ ਜਾਂਦੀ ਆ ਤੇ ਸਹੁਰਿਆਂ ਦੇ ਘਰੋਂ ਅਰਥੀ ਉਹਦੀ ਨਿਕਲ ਕੇ ਆਉਂਦੀ ਆ। ਪਰ ਅੱਜ ਗੁੱਡੇ ਗੁੱਡੀਆਂ ਦਾ ਖੇਡ ਇਹਨਾਂ ਚੀਜ਼ਾਂ ਨੂੰ ਬਣਾਇਆ ਗਿਆ। ਵਿੱਚੇ ਖਬਰਾਂ ਨਿਊਜ਼ ਇਸ ਤਰ੍ਹਾਂ ਦੀਆਂ ਵੀ ਆ ਰਹੀਆਂ ਸੀ ਕਿ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ, ਜਿਹਦਾ ਕਿ ਅੱਜ ਖੁਲਾਸਾ ਹੋਇਆ ਮੀਡੀਆ ਦੇ ਵਿੱਚ। ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਕਿ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਨਹੀਂ ਦਿੱਤਾ ਜਾ ਰਿਹਾ। ਦੇਖੋ, ਕ੍ਰਿਮੀਨਲ ਤਾਂ ਕ੍ਰਿਮੀਨਲ ਆ, ਕ੍ਰਾਈਮ ਤਾਂ ਕ੍ਰਾਈਮ ਆ, ਹਨਾ? ਕ੍ਰਾਈਮ ਦੀ ਦੁਨੀਆ ਦੇ ਵਿੱਚ ਜਿਹੜੇ ਚਲਾ ਗਿਆ, ਉਹਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਹੋਣਾ। ਹੁਣ ਆਪਾਂ ਵੱਡੇ ਵੱਡਿਆਂ ਦੀ ਗੱਲ ਕਰ ਲਈਏ, ਜੇਕਰ ਆਪਾਂ ਇੱਥੇ ਅੱਜ ਮਜੀਠੀਏ ਦੀ ਗੱਲ ਕਰੀਏ, ਇੱਕ ਪੂਰਾ ਸਟੇਟਸ ਆ ਉਹਦਾ। ਇੱਕ ਤਾਂ ਇਹ ਕੁੜੀ ਤਾਂ ਕ੍ਰਾਈਮ ਕਰਕੇ ਗਈ ਆ, ਉਹ ਐਸੇ ਕ੍ਰਾਈਮ ਉਹਦਾ ਸਾਬਤ ਵੀ ਨਹੀਂ ਹੋਇਆ, ਢਿੱਲ ਤਾਂ ਉਹਨੂੰ ਵੀ ਨਹੀਂ ਦਿੱਤੀ ਗਈ, ਹਨਾ? ਤੇ ਫਿਰ ਇਹ ਤਾਂ ਇੱਕ ਕਿਸੇ
ਹਾਂਜੀ, ਜਿਹੜੀ ਇਹਦੀ ਹੁਣ ਸਹੇਲੀ ਹੈ Rupinder Kaur ਦੀ, ਇਹਦੇ ਆਪਸ ਵਿੱਚ ਦੋਨਾਂ ਦੇ ਪੁਆਇੰਟ ਮਿਲਦੇ ਸੀਗੇ। Rupinder Kaur ਨਾਲ ਇਹਦੇ ਪੂਰੀ ਚੰਗੀ ਤਰ੍ਹਾਂ ਪੁਆਇੰਟ ਮਿਲਦੇ ਸੀ, ਪਰ ਇਹਨੇ ਪੁਲਿਸ ਨੂੰ ਭਣਕ ਤੱਕ ਨਹੀਂ ਦਿੱਤੀ ਵੀ ਗੁਰਵਿੰਦਰ ਸਿੰਘ ਦਾ ਕਤਲ ਹੋਣ ਵਾਲਾ। ਹੋ ਸਕਦਾ ਜੇ ਇਹ ਕੁੜੀ ਦੱਸ ਦਿੰਦੀ ਤਾਂ ਉਹਦੀ ਜਾਨ ਬਚ ਜਾਂਦੀ। ਹੁਣ ਜਿਹੜਾ ਇਹਦਾ Rupinder Kaur ਦਾ ਆਸ਼ਿਕ ਆ ਤੇ ਜਿਹੜੀ ਇਹ ਇਹਦੀ ਸਹੇਲੀ ਆ, ਇਹਨਾਂ ਦੇ ਤਿੰਨਾਂ ਦੇ ਪੁਆਇੰਟ ਮਿਲਦੇ ਸੀ ਤੇ ਜਿਹੜਾ ਉਹ ਗੱਡੀ ਲੈ ਕੇ ਆਇਆ ਸੀ ਉਹ ਤਾਂ ਗ੍ਰਿਫਤਾਰ ਹੈਗਾ ਹੀ ਹੈਗਾ। ਹੁਣ ਚੌਥੀ ਗ੍ਰਿਫਤਾਰੀ ਇਹ ਕੁੜੀ ਦੀ ਸੀ ਜਿਹੜੀ ਇਹਦੀ ਸਹੇਲੀ ਆ। ਜਦੋਂ ਕੈਨੇਡਾ ਦੇ ਵਿੱਚੋਂ ਇਹ ਆਉਂਦੀ ਆ, ਉਦੋਂ ਬਾਅਦ ਦੇ ਵਿੱਚ ਫਿਰ ਇਹ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਆ ਜਾਂਦੀਆਂ। ਪਹਿਲਾਂ ਇਕੱਠੀਆਂ ਪੜ੍ਹੀਆਂ ਵੀ ਇਹ। Rupinder Kaur ਆ ਬੁਟੀਕ ਦਾ ਕੰਮ ਕਰਦੀ ਸੀ ਤੇ ਜਿਹੜਾ ਇਹ ਬਾਈ ਗੁਰਵਿੰਦਰ ਸਿੰਘ ਆ, ਆਪ ਮੋਟਰਸਾਈਕਲ ਤੇ ਜਾਂਦਾ ਸੀ ਤੇ ਜਿਹੜੀ ਇਹ ਕੁੜੀ ਆ Rupinder Kaur, ਇਹ ਥਾਰ ਗੱਡੀ ਤੇ ਸਕਾਰਪੀਓ ਗੱਡੀ ਲੈ ਕੇ ਜਾਂਦੀ ਜਾਂ ਥਾਰ ਗੱਡੀ, ਇਹ ਗੱਡੀਆਂ ਤੇ ਘੁੰਮਦੀ ਸੀ। ਤੇ ਪਰ ਇਹ ਪਿੰਡ ਬੰਨੀਓ ਦੱਸਿਆ ਜਾਂਦਾ ਜਿਹੜਾ ਗੁਰਵਿੰਦਰ ਸਿੰਘ ਆ ਇੱਕ ਬਹੁਤ ਨੋਰਮਲ ਸੁਭਾਅ ਦਾ ਬੰਦਾ ਸੀ। ਪਿੰਡ ਬੰਨੀਓ ਦੱਸਿਆ ਜਾਂਦਾ ਵੀ ਇੱਕ ਲੜਨ ਬੋਲਣ ਵਾਲਾ ਤਾਂ ਹੈ ਹੀ ਨਹੀਂ ਸੀ, ਬਹੁਤ ਚੰਗੇ ਸੁਭਾਅ ਦਾ ਸੀ। ਇਹ ਪਿੰਡ ਬੰਨੀਓ ਜਦੋਂ ਖੁਲਾਸੇ ਹੁੰਦੇ ਆ, ਨਿਊਜ਼ ਰਿਪੋਰਟਰ ਵੀ ਪਹੁੰਚ ਜਾਂਦੇ ਆ, ਪੁਲਿਸ ਬੰਨੀਓ ਪੁੱਛਿਆ ਜਾਂਦਾ ਵੀ ਕਈ ਵਾਰੀ ਕਿਸੇ ਨਾਲ ਲੜਾਈ ਬੁਲਾਰਾ, ਉਹ ਕਹਿੰਦੇ ਵੀ ਅਸੀਂ ਦੇਖ ਰਹੇ ਸੀ ਵੀ ਇਹ ਲੰਬੇ ਸਮੇਂ 'ਚੋਂ ਆਪਸ ਵਿੱਚ ਇਹਨਾਂ ਦੀ ਕੋਈ ਬੋਲਚਾਲ ਹੋਈ ਸੀ, ਪਰ ਇਹ ਨਹੀਂ ਪਤਾ ਸੀ ਵੀ ਗੁਰਵਿੰਦਰ ਸਿੰਘ ਦਾ ਕਤਲ ਹੋ ਜੂ। ਤੇ ਜਿਹੜੀ ਇਸ ਕੁੜੀ ਨੇ ਹੁਣ ਇਹ ਰਾਜ ਛੁਪਾ ਕੇ ਰੱਖਿਆ ਸੀ ਤੇ ਬਾਅਦ ਦੇ ਵਿੱਚ ਖੁਲਾਸੇ ਨਿਕਲ ਕੇ ਆਉਂਦੇ ਆ ਵੀ ਇਹਦੀ ਇੱਕ ਸਹੇਲੀ ਵੀ ਆ। ਤੇ ਜਿਹੜਾ ਬਾਈ ਗੁਰਵਿੰਦਰ ਸਿੰਘ ਦਾ ਪਰਿਵਾਰ ਸਾਰਾ ਬਾਹਰਲੇ ਦੇਸ਼ ਸੀ ਤੇ ਹੁਣ ਜਿਹੜੀ ਇਹ Rupinder Kaur ਆ, ਇਹਦਾ ਪਰਿਵਾਰ ਖੁਦ ਕਹਿ ਰਿਹਾ ਵੀ ਅਸੀਂ ਇਹਦਾ ਸਾਥ ਨਹੀਂ ਦਿੰਦੇ, ਸਾਡੇ ਵੱਲੋਂ ਚਾਹੇ ਫਾਂਸੀ ਹੋਵੇ ਚਾਹੇ ਉਮਰ ਕੈਦ ਹੋਵੇ, ਜਿਹੜੀ ਇਹ ਕੁੜੀ ਆ। ਤੇ ਹੁਣ ਇਹ ਬਈ ਹੁਣ ਜੇ ਗੱਲ ਕਰੀਏ, ਕਲਯੁੱਗ ਦਾ ਦੌਰ ਚੱਲ ਰਿਹਾ, ਇੰਸਟਾਗ੍ਰਾਮ ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਕਿਵੇਂ ਬਾਹਰੋਂ ਬਾਹਰੀ ਵਿਆਹ ਕਰਾ ਲੈਂਦੇ ਇੱਕ ਦੂਜੇ ਨਾਲ, ਤੇ ਇਹੋ ਮਾਮਲਾ ਹੀ ਬਸ ਸਾਹਮਣੇ ਖੜ੍ਹਾ ਹੋ ਗਿਆ ਇਹ। ਹੁਣ ਜਿਹੜਾ ਇਹ ਗੁਰਵਿੰਦਰ ਸਿੰਘ ਸੀ, ਚੰਗਾ ਵਧੀਆ ਬਈ ਇਹਦੇ ਕੋਲੇ ਪੈਸਾ ਧੇਲਾ ਸੀ ਫੁੱਲ, ਸਾਰਾ ਪਰਿਵਾਰ ਬਾਹਰਲੇ ਦੇਸ਼ ਰਹਿੰਦਾ ਸੀ, ਪਰ ਫੇਰ ਵੀ ਇਹ ਕੁੜੀ ਨੇ ਇੱਕ ਉਹਦੇ ਨਾਲ ਆਪਾਂ ਕਹੀਏ ਵਿਸ਼ਵਾਸਘਾਤ ਕੀਤਾ ਦੇ ਆਪਣੇ ਪਤੀ ਨੂੰ। ਜੇ ਹੋ ਸਕਦਾ ਸੀ ਊਂ ਛੱਡ ਜਾਂਦੀ, ਭੱਜ ਜਾਂਦੀ, ਪਰ ਕਿਸੇ ਦੀ ਜਾਨ ਲੈਣ ਦਾ ਕੋਈ ਅਧਿਕਾਰ ਨਹੀਂ ਸੀ। ਜਿਹੜਾ ਕਿ ਇਹਦਾ ਇੱਕ ਪ੍ਰੇਮੀ ਸੀ ਤੇ ਉਹਦੇ ਨਾਲ ਮਿਲ ਕੇ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ। ਤੇ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ।